ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਲਾਣਾ, ਇਹ ਪਿੰਡ ਖੰਨੇ ਦੇ ਬਿਲਕੁਲ ਨੇੜੇ ਹੈ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਇਹਨੂੰ ਪੈਂਦਾ ਹੈ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਹੈ ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਹਰ ਵਾਰ ਦੀ ਤਰ੍ਹਾਂ ਅੱਜ ਫੇਰ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਕੋਸ਼ਿਸ਼ ਹੁੰਦੀ ਹੈ ਵੀਡੀਓ 'ਚ 8 ਤੋਂ 10 ਨਗ ਦਿਖਾਏ ਜਾਣ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਬਣਾਉਣ ਨਾਲੋਂ ਬਿਹਤਰ ਇਹੀ ਹੈ ਵੀ ਤੁਹਾਨੂੰ ਵੈਸੇ ਦੱਸਿਆ ਜਾਵੇ ਵੀ ਗਾਵਾਂ ਟੋਟਲ ਵਿਕਰੀ ਵਾਲੀਆਂ ਕਿੰਨੀਆਂ ਹੈ ਤੇ ਉਹਨਾਂ ਦੇ ਵਿੱਚੋਂ ਕੁਛ ਨਗ ਤੁਹਾਨੂੰ ਜਿਹੜੇ ਉਹ ਤੋਰ ਕੇ ਵੀ ਦਿਖਾਏ ਜਾਣ। ਸੋ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਗਾਵਾਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਊਂਗਾ, ਬਾਕੀ ਨਗ ਸਾਰੇ ਗੱਭਣ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਇੱਥੇ ਆਪ ਆਵੇ, ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਜੇ ਕੋਈ ਵੀਰ ਦੂਰ ਤੋਂ ਵੀਡੀਓ ਦੇਖ ਰਿਹਾ ਹੈ, ਉਹਨੂੰ ਰਹਿਣ ਦੀ ਕੋਈ ਦਿੱਕਤ ਨਹੀਂ, ਇੱਥੇ ਤੁਸੀਂ ਰੁਕ ਸਕਦੇ ਹੋ। ਖੇਤਾਂ ਦੇ ਵਿੱਚ ਬਾਹਰ ਫਾਰਮ ਹੈ ਤੇ ਰਿਹਾਇਸ਼ ਵਾਸਤੇ ਵਧੀਆ ਰੂਮ ਬਾਈ ਜੀ ਹੋਰਾਂ ਕੋਲ ਬਣੇ ਹੋਏ ਆ, ਤੁਸੀਂ ਰੁਕ ਸਕਦੇ ਹੋ। ਸੋ ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਸ਼ੁਰੂਆਤ। ਦੋਸਤੋ, ਆਪਾਂ ਇਹਨਾਂ ਗਾਵਾਂ ਤੋਂ ਇੱਕ ਇੱਕ ਕਰਕੇ ਨਗ ਦਿਖਾਉਣੇ ਸ਼ੁਰੂ ਕਰ ਦਿੰਨੇ ਆ, ਲਾਸਟ ਤੱਕ ਵੀਡੀਓ ਜ਼ਰੂਰ ਦੇਖਦੇ ਰਹੋ। ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਰਿੰਦਰ, ਅੱਜ ਟੋਟਲ ਨਗ ਕਿੰਨੇ ਹੋਣਗੇ ਫਾਰਮ ਤੇ?
ਟੋਟਲ ਆਪਣੇ ਕੋਲ 20 22 ਨਗ ਹਮੇਸ਼ਾ ਹੀ ਹੁੰਦੇ ਨੇ ਸੇਲ ਵਾਸਤੇ ਜੀ।
ਠੀਕ ਹੈ, ਅੱਜ ਸ਼ੁਰੂਆਤ ਕਰ ਲੈਣੇ। ਤੇਰੀ ਬੈਕ ਸਾਈਡ ਤੇ ਗਾਂ ਖੜੀ ਹੈ, ਮੇਰੇ ਖਿਆਲ ਚ ਇੱਧਰ ਸੂਈਆਂ ਸਵਾਈਆਂ ਗਾਵਾਂ।
ਹਾਂਜੀ, ਇਹ ਚਾਰ ਗਾਵਾਂ ਆਪਣੀਆਂ ਸੂਈਆਂ ਸਵਾਈਆਂ ਨੇ ਜੀ।
ਠੀਕ ਹੈ।
ਇਹ ਸੁਬਾਹ ਸੂਈ ਹੈ ਜੀ ਗਾਂ ਆਪਣੀ ਤਕਰੀਬਨ 1:30 ਵਜੇ ਜੀ।
ਠੀਕ ਹੈ।
ਤੇ ਬੱਚੇ ਨੂੰ ਇਹਨੇ ਜਨਮ ਦਿੱਤਾ। ਤਿਆਰੀ ਦੇਖੋ ਤੁਸੀਂ ਕਿੰਨੀ ਕੁ ਸੋਹਣੀ ਹੈ ਜੀ।
ਸਹੀ ਹੈ।
ਜੇਰ ਜੂਰ ਦੀ ਡਨ ਹੈ ਜੀ ਬਿਲਕੁਲ, ਆਪਣੇ ਕੋਲ ਕੈਮਰਾ ਰਿਕਾਰਡਿੰਗ ਸਾਰੀ ਹੈਗੀ ਆ।
ਠੀਕ ਹੈ।
ਤੇ ਬਾਕੀ ਜਿਹੜੇ ਵੀਰ ਨੇ ਲੈਣੀ ਆ, ਆ ਕੇ ਆਪਣੀ ਮੇਨ ਗੱਲ ਹੈ ਜੀ ਆਪਣੀ ਆ ਕੇ ਤਸੱਲੀ ਕਰੋ ਵੀਰ ਬਣ ਕੇ, ਹੱਥ ਬੰਨ੍ਹ ਕੇ ਹੀ ਬੇਨਤੀ ਆ।
ਸਹੀ ਹੈ।
ਆਨਲਾਈਨ ਵਾਲੇ ਚੱਕਰ 'ਚ ਨਾ ਪਿਆ ਕਰੋ, ਤੁਹਾਡੇ ਪੈਸੇ ਵੱਧ ਖਰਾਬ ਹੁੰਦੇ ਨੇ ਜੀ, ਸਾਡਾ ਤਾਂ ਸਰ ਜਾਂਦਾ ਜੀ।
ਸਹੀ ਹੈ, ਖੋਲ ਲੈ ਬਈ। ਸੋ ਦੋਸਤੋ, ਪਹਿਲੇ ਨੰਬਰ ਤੇ ਦੇਖੋ, ਤੇ ਇਹ ਬੇਨਤੀ ਹੱਥ ਬੰਨ੍ਹ ਕੇ ਇਸ ਕਰਕੇ ਕਰੀ ਜਾਂਦੀ ਹੈ ਵੀ ਜਿਹੜਾ ਵੀਰ ਆਪਦੀ ਸਮਝ ਨਾਲ ਖਰੀਦਦਾ ਫਿਰ ਲਾਂਭੇ ਤੋਂ ਬਚਾ ਰਹਿੰਦਾ, ਕਿਉਂਕਿ ਇਹ ਸਾਹ ਵਾਲੀ ਚੀਜ਼ ਹੈ ਤੇ ਸੰਭਾਲ ਦਾ ਫਰਕ ਪੈਂਦਾ। ਜੇ ਕੋਈ ਵੱਧ ਸਾਂਭੂਗਾ ਵੱਧ ਚੋਲੂਗਾ, ਘੱਟ ਸਾਂਭੂਗਾ ਤਾਂ ਦੁੱਧ ਘੱਟ ਵੀ ਜਾਂਦੀਆਂ, ਕਿਉਂਕਿ ਲਿਵਿੰਗ ਥਿੰਗਸ ਹੈ, ਸਾਹ ਵਾਲੀਆਂ ਚੀਜ਼ਾਂ, ਇਹਨਾਂ ਤੇ ਹਰੇਕ ਚੀਜ਼ ਦਾ ਅਸਰ ਪੈਂਦਾ ਹੈ। ਅਡਰ ਦੀ ਬਣਾਵਟ ਦੇਖ ਸਕਦੇ ਹੋ ਤੁਸੀਂ, ਪੂਰਾ ਫਿਕਸ ਹੈ। ਥਣ ਹੱਥੀਂ ਚੁਆਈ ਵਾਲੇ ਵੀ ਹੈ, ਢਾਂਚਾ ਸੋਹਣਾ ਗਾਂ ਦਾ, ਬਾਕੀ ਸਟਰਕਚਰ ਤੁਸੀਂ ਇਹਦਾ ਦੇਖ ਹੀ ਰਹੇ ਹੋ ਹੁਣ। ਜਿਹਨੂੰ ਜਚੇ ਤਾਂ ਕਾਲ ਕਰਕੇ ਤੁਸੀਂ ਰੇਟ ਇਹਦਾ ਕਨਫਰਮ ਕਰ ਲਿਓ। ਚਾਰੇ ਥਣ ਸੋਹਣੇ ਆ, ਬਿੱਥੀ ਤੇ ਲੱਗੇ ਵੇ ਆ, ਥੋੜੀ ਥੋੜੀ ਭਲੂਣ ਹਵਾਨੇ ਤੇ ਮਹਿਸੂਸ ਹੋਊਗੀ, ਬਾਕੀ ਸੂਈ ਇਹ ਅੱਜ ਸੁਬਾਹ ਹੀ ਹੈ। ਇਹਦੇ ਨਾਲ ਇੱਕ ਹੋਰ ਗਾਂ ਜਿਹੜੀ ਸੂਈ ਸਵਾਈ, 2 ਨੰਬਰ ਤੇ ਜਿਹੜੀ ਗਾਂ ਵਰਿੰਦਰ ਬਾਈ, ਕਿੰਨਵਾਂ ਸੂਆ ਸੂਈ?
ਇਹ ਪਹਿਲੇ ਸੂਏ ਚਾਰ ਦੰਦ ਹੈ ਜੀ। ਇਹ ਵੀ ਸੁਬਾਹ ਦੀ ਸੂਈ ਹੈ, ਇਹਦੇ ਪਿੱਛੇ ਮੇਲ ਕਾਫ ਹੈ ਜੀ। ਇਹਦਾ ਭਾਜੀ ਸੌਦਾ ਹੋ ਗਿਆ ਆਪਣੇ ਤੁਹਾਡੇ ਆਏ ਤੇ ਹੀ ਹੋਇਆ ਜੀ।
ਠੀਕ ਹੈ। ਫਿਰ ਇਹ ਤਾਂ ਤੋਰਨ ਦੀ ਨਹੀਂ ਲੋੜ ਹੈ ਨਾ।
ਹਾਂਜੀ, ਇਹਦਾ ਲੋੜ ਨਹੀਂ ਜੀ।
ਸੋ ਦੋਸਤੋ, ਇਹ ਵਿਕ ਚੁੱਕੀ ਹੈ, ਵੈਸੇ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ, ਸੌਦਾ ਹੋ ਗਿਆ, ਥੋੜਾ ਗਰਮੀ ਦੀ ਰੁੱਤ ਵਾਲੀ ਵਹਿੜ ਸੀਗੀ, ਹੱਥੀਂ ਚੁਆਈ ਵਾਲਾ ਥਣ, ਬਹੁਤ ਸੋਹਣਾ ਢਾਂਚਾ, ਚੰਗੀ ਚਮਕ ਦੀਂਦੀ ਹੈ। ਸੋ ਇਹ ਵਿਕ ਗਈ ਹੈ, ਇਹਦੇ ਨਾਲ ਇੱਕ ਹੋਰ ਸੂਈ ਸਵਾਈ ਖੜੀ ਹੈ। ਕਿੰਨਵਾਂ ਸੂਆ ਵਰਿੰਦਰ ਬਾਈ?
ਵੀਰੇ ਦੂਜਾ ਸੂਆ ਜੀ, ਪਰਸੋਂ ਸ਼ਾਮ ਦੀ ਸੂਈ ਹੋਈ ਆ। ਬੈਠ ਥੱਲੇ ਹੁਣ ਠੰਡਾ ਦੁੱਧ 25 ਕਿਲੋ ਐਨ ਬਿਲਕੁਲ ਤਿਆਰ ਹੋਊਗਾ, ਚਾਹੇ ਬੌਲੀ ਸਮਝ ਲਵੇ ਚਾਹੇ ਬੰਦਾ ਦੁੱਧ ਸਮਝ ਲਵੇ।
ਠੀਕ ਹੈ,
ਲੇਵੇ ਦੀ ਕੁਆਲਿਟੀ ਦੇਖੋ ਜੀ, ਪੂਰਾ ਫਿਕਸ ਪਿਆ।
ਸਹੀ ਹੈ। ਤੋਰੀ।
2:30 ਵਜੇ ਮਤਲਬ 3:30 ਵਜੇ ਆਪਣੀ ਮਿਲਕਿੰਗ ਹੁੰਦੀ ਹੈ ਜੀ।
ਸੋ ਦੋਸਤੋ, 1 ਘੰਟਾ ਰਹਿੰਦਾ ਚੁਆਈ ਸ਼ੁਰੂ ਹੋਣ ਚ, 3:30 ਵਜੇ ਚੁਆਈ ਸ਼ੁਰੂ ਹੁੰਦੀ ਹੈ ਤੇ 2:30 ਵਜੇ ਵੀਡੀਓ ਬਣ ਰਹੀ ਹੈ। ਹਵਾਨੇ ਹੁਣ ਲਗਭਗ ਤੁਸੀਂ ਭਰੇ ਹੀ ਦੇਖ ਰਹੇ ਹੋ ਇਹਨਾਂ ਦੇ। 25 ਕਿਲੋ ਠੰਡਾ ਦੁੱਧ 2 ਟਾਈਮ 3 ਟਾਈਮ ਚੋ ਕੇ ਲਿਜਾਇਓ, ਦਿਨ ਤੀਜਾ ਹੈ। ਹੱਥੀਂ ਚੁਆਈ ਵਾਲਾ ਥਣ, ਹਵਾਨਾ ਅੱਗੋਂ ਪਿੱਛੋਂ ਬਹੁਤ ਸੋਹਣਾ, ਕੱਟ ਵਾਲਾ ਹਵਾਨਾ ਦੱਸੋ। ਬਾਕੀ ਗਾਂ ਦੁੱਧ ਵਾਲੀ ਦਿਸਦੀ ਹੈ, ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸੇਵਾ ਤੇ ਹੈ, ਪਰ ਜਿਹੜਾ ਇੱਥੇ ਹਾਜ਼ਰ ਹੈ ਉਹ 2 ਟਾਈਮ ਚੋਣ ਦਾ ਹੱਕ ਹੈ, ਜ਼ਰੂਰ ਚੋ ਕੇ ਲਿਜਾਇਓ। ਮੇਰੇ ਖਿਆਲ 'ਚ 0.75 ਫੁੱਟ ਦੀ ਵਿੱਥੀ ਦੇ ਉੱਤੇ ਥਣ ਹੋਣਗੇ ਦੋਸਤੋ, ਜਿਹੜੇ ਅਗਲੇ ਤੇ ਪਿਛਲੇ ਥਣ ਆ। ਪਿਛਲੇ ਥਣਾਂ 'ਚ ਵੀ ਵਿੱਥੀ ਬਹੁਤ ਸੋਹਣੀ ਹੈ। ਜਿਹੜਾ ਵੀਰ ਚੁਆਈ ਕਰਨੀ ਜਾਣਦਾ ਉਹਦੇ ਵਾਸਤੇ ਤਾਂ ਵਧੀਆ ਰਹਿਣਾ ਰਹਿਣਾ, ਜਿਹੜਾ ਨਹੀਂ ਵੀ ਚੁਆਈ ਕਰਨੀ ਜਾਣਦਾ ਉਹ ਸਿੱਖ ਜ਼ਰੂਰ ਲਊਗਾ।
ਜ਼ਿਆਦਾ ਨਹੀਂ ਕਹਿੰਦੇ ਵੀਰ ਜੀ ਆਪਾਂ, ਜੇ ਨਾਰਮਲ ਸੇਵਾ ਵਾਲਾ ਵੀ ਆਇਆ 30 ਤੋਂ ਬਾਹਰ ਤਾਂ ਹੱਸ ਕੇ ਦੁੱਧ ਪਾ ਦੇਣਾ ਗਾਂ ਨੇ ਜੀ। ਬਾਕੀ ਜੇ ਕਾਰੀਗਰ ਬੰਦਾ ਹੋਇਆ ਨੇ 35 ਕਿਲੋ ਦੁੱਧ ਵੀ ਉਹ ਤੋਂ ਲੈ ਲੈਣਾ। ਹੁਣ ਤੁਸੀਂ ਆਪ ਸਮਝਦਾਰ ਹੋ, 4-4 5-5 ਉਂਗਲ ਬਾਹਰ ਫਿਰਦਾ ਲੇਵਾ ਜੀ।
ਸਹੀ। ਸੋ ਦੋਸਤੋ, ਦੁੱਧ ਤਾਂ ਤੁਹਾਡੀ ਸੇਵਾ ਦਾ ਹੈ, ਪਰ ਥਣ ਹਵਾਨੇ ਵੱਲੋਂ ਗਾਂ 'ਚ ਕੋਈ ਕਮੀ ਨਹੀਂ। ਤੁਸੀਂ ਦੇਖੋ ਥਣਾਂ 'ਚ ਵਿੱਥੀ, ਸੋਹਣਾ ਹਵਾਨਾ। ਇਹ ਗਾਂ ਤੁਹਾਨੂੰ 3 ਨੰਬਰ ਤੇ ਦਿਖਾ ਰਹੇ ਸੀ, ਵੈਸੇ ਇਹਨਾਂ 'ਚੋਂ 2 ਨੰਬਰ ਵਾਲੀ ਗਾਂ ਵਿਕੀ ਹੋਈ ਹੈ। ਇੱਕ ਹੋਰ ਗਾਂ ਇਦੋਂ ਅੱਗੇ ਤੁਹਾਨੂੰ ਤੋਰ ਕੇ ਦਿਖਾਵਾਂਗੇ। ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹ ਵੀ ਭਾਜੀ ਪਰਸੋਂ ਦੀ ਸੂਈ ਹੈ ਸ਼ਾਮ ਦੀ ਜੀ, ਤੇ ਬੌਲੀ ਤੋਂ ਤਕਰੀਬਨ ਤਕਰੀਬਨ ਖਾਲੀ ਹੈ ਜੀ।
ਸੂਆ
22-23 ਕਿਲੋ ਇਸ ਟਾਈਮ ਹੋਊ, 20 ਕਿਲੋ ਬੰਦਾ ਮੰਨ ਕੇ ਲੈ ਲਵੇ ਜੀ। ਫੀਮੇਲ ਕਾਫ ਹੈ ਇਹਦੇ ਪਿੱਛੇ, ਇਹ ਵੀ ਜਰਸੀ ਪੱਖ 'ਚ ਪੈਂਦੀ ਹੈ ਜੀ।
ਠੀਕ ਹੈ।
ਗਰਮੀਆਂ 'ਚ ਚੰਗੀ ਰਹੂਗੀ, ਮਤਲਬ ਦੁੱਧ ਫੈਂਟ ਵੀ ਬਹੁਤ ਚੰਗੀ ਆਊਗੀ ਇਹਦੀ।
ਤੋਰੀ ਬਾਈ। ਸੋ ਦੋਸਤੋ, ਥੋੜਾ ਕ੍ਰਾਸ ਅੰਗ, ਫਿਟਿੰਗ ਵਾਲਾ ਹਵਾਨਾ ਇਹਦਾ, ਖੁੱਚਾਂ ਤੋਂ ਉੱਤੇ ਹੀ ਆ ਹਵਾਨਾ, ਥਣ ਹੱਥੀਂ ਚੁਆਈ ਵਾਲੇ ਆ। ਬਾਕੀ ਤੋਰ ਕੇ ਵੀਰ ਦਿਖਾ ਦੂਗਾ। ਦੇਖੋ ਢਾਂਚਾ,
ਹਜੇ ਵੀ ਲੇਵੇ 'ਚ ਪੂਰੀ ਮਤਲਬ ਢਿੱਲ ਪਈ ਹੈ ਜੀ।
ਹਜੇ ਹੋਰ ਟਾਈਮ ਪਿਆ ਤੇ ਓਨਾ ਟਾਈਮ ਇਹਨੇ ਦੁੱਧ ਜਿਹੜਾ ਉਹ ਹਵਾਨੇ 'ਚ ਹਜੇ ਭਰਨਾ, ਸਟੋਰ ਕਰਨਾ। ਉੱਤੋਂ ਸਟਰਕਚਰ ਦੇਖਿਓ ਵੈੜ ਦਾ, ਪਸੰਦ ਆਊਗੀ ਤੁਹਾਨੂੰ। ਲਿਆ ਬਾਈ। ਸੋਹਣੀਆਂ ਗਾਵਾਂ ਦੋਸਤੋ, ਚਾਰੇ ਸੂਈਆਂ ਸਵਾਈਆਂ, ਇਹਨਾਂ ਚੋਂ ਇੱਕ ਵਿਕੀ ਵੀ ਹੈ ਤੇ ਤਿੰਨ ਜਿਹੜੀਆਂ ਹਜੇ ਵਿਕਰੀ ਵਾਸਤੇ ਮੌਜੂਦ ਆ, ਜਿਹੜੀਆਂ ਤੋਰ ਕੇ ਦਿਖਾਤੀਆਂ। ਬਾਕੀ ਆ ਕੇ ਦੇਖੋਗੇ ਫਿਰ ਜਿਹੜੀ ਪਸੰਦ ਹੈ ਉਹ ਸਿਲੈਕਟ ਕੀਤੀ ਜਾਂਦੀ ਹੈ। ਕੁਛ ਗਾਵਾਂ ਇਸ ਸਾਈਡ ਦੇ ਉੱਤੇ ਗੱਭਣ ਖੜੀਆਂ, ਕੁਛ ਪਰਲੇ ਪਾਸੇ ਗੱਭਣ ਖੜੀਆਂ। ਆਪਾਂ ਕੁਛ ਕੁ ਵਿੱਚੋਂ ਤੋਰ ਕੇ ਦੇਖਾਂਗੇ, ਕੁਛ ਕੁ ਨਗ ਇੱਥੇ ਖੜੇ ਤੁਹਾਨੂੰ ਦਿਖਾ ਦਿਆਂਗੇ। ਕੀ ਡਿਟੇਲ ਹੈ ਬਾਈ ਇਹਦੀ?
ਵੀਰੇ ਪਹਿਲਾ ਸੂਆ ਜੀ, ਦੰਦੋਂ ਚੌਗੀ ਹੈ ਜੀ, ਤੇ ਤਕਰੀਬਨ 5-4 ਦਿਨ ਲਊ ਜੀ ਹੁਣ ਸੂਣ ਦੇ ਵਿੱਚ, ਬਿਲਕੁਲ ਰੈਡੀ ਹੋਆ ਜੀ।
ਠੀਕ ਹੈ।
ਤੇ ਮਿਨੀਮਮ 30 ਤੋਂ 32 ਕਿਲੋ ਦੀ ਮਿਲਕਿੰਗ, ਮਤਲਬ 30 ਤੋਂ ਪਲੱਸ ਦੀ ਮਿਲਕਿੰਗ ਪਹਿਲੇ ਸੂਏ ਕਰਾਉਣੀ ਚਾਹੀਦੀ ਹੈ ਵੱਛੀ ਨੂੰ ਜੀ। ਬਹੁਤ ਵਧੀਆ ਢਾਂਚੇ ਦੀ ਵੱਛੀ ਹੈ ਜੀ।
ਸੋ ਦੇਖਿਓ ਤੁਸੀਂ, ਪਹਿਲਾ ਸੂਆ ਇਹਨੇ ਸੂਣਾ ਹਜੇ।
ਲੰਬਾਈ ਪੱਖੋਂ, ਬੇਲ ਪੱਖੋਂ ਜੀ, ਉੱਚੀ ਲੰਬੀ ਲੈਂਥ, ਲੈਗ ਸਕੋਰ, ਕਿਸੇ ਪੱਖੋਂ ਵੀ ਕਮੀ ਨਹੀਂ ਵੱਛੀ ਦੇ ਵਿੱਚ ਜੀ।
ਲਿਆ ਵੀਰੇ ਮੋੜ ਲਾ ਤੂੰ। ਸੋ ਇਹ ਗੱਭਣ ਵੈੜਾ ਲਿਆ ਵਾਪਸ। ਉਹ ਸਟਰਕਚਰ ਤੁਸੀਂ ਇਸ ਸਾਈਡ ਤੋਂ ਵੀ ਇਹਦਾ ਦੇਖ ਸਕਦੇ ਹੋ। ਇਹ ਤੋਂ ਅੱਗੇ ਬਾਈ?
ਦੂਜਾ ਸੂਆ ਭਾਜੀ ਗਾਂ ਦਾ, ਤਕਰੀਬਨ 10 ਕੁ ਦਿਨ ਪਏ ਨੇ ਜੀ ਹਜੇ। ਬਹੁਤ ਚੰਗਾ ਦੁੱਧ ਪਾਇਆ ਹੋਇਆ, 35 ਤੋਂ ਪਲੱਸ ਦਾ ਰਿਕਾਰਡ ਹੈ ਪਹਿਲੇ ਸੂਏ ਦਾ ਜੀ।
ਠੀਕ ਹੈ,
35 ਕਿਲੋ ਗਰਮੀ ਦੇ ਹਿਸਾਬ ਨਾਲ ਬੰਦਾ ਚਾਹੇ 35 ਕਿਲੋ ਮੰਨ ਕੇ ਲੈ ਲਵੇ ਜੀ।
ਠੀਕ ਹੈ।
10 ਤੋਂ 12 ਦਿਨ ਕੱਢਦੀ ਹੈ ਜੀ ਹਜੇ।
ਸੋ 10 ਤੋਂ 12 ਦਿਨਾਂ ਦੀ ਹਜੇ ਕੱਚੀ, ਹਵਾਨੇ ਦਾ ਰੁੱਖ ਸੋਹਣਾ ਹੈ। ਕੱਚੇ 'ਚ ਹੀ ਤੋਰ ਦੇ ਬਸ ਉਧਰ ਨੂੰ ਥੋੜੇ। ਵੱਡਾ ਢਾਂਚਾ, ਪੂਰੀ ਮਜ਼ਬੂਤ ਗਾਂ। ਸੋ ਬਾਡੀ weight ਦਾ ਤੁਸੀਂ ਹੁਣ ਦੇਖ ਹੀ ਸਕਦੇ ਹੋ, ਜੱਜਮੈਂਟ ਕਰ ਲਓਗੇ। ਸੰਭਾਲ ਦਾ ਫਰਕ ਹੁੰਦਾ। ਤੁਸੀਂ ਰੇਤਾ ਦੇਖੋ ਕਿੰਨਾ ਕੁ ਪੋਲਾ ਹੈ, ਪਸ਼ੂ ਮੱਲੋ ਮੱਲੀ ਬੈਠਣ ਨੂੰ ਕਰਦੇ ਆ ਇੱਥੇ। ਸੋ ਇਹ ਗਾਂ ਦੱਸੋ ਗੱਭਣ ਹੈ ਹਜੇ, 10 ਤੋਂ 12 ਦਿਨ ਲਊਗੀ ਸੂਣ ਚ। ਇਸ ਤੋਂ ਅੱਗੇ ਇੱਕ ਹੋਰ ਵੈੜ ਜਿਹੜੀ ਤਿਆਰੀ ਜੀ ਚ ਦਿਸਦੀ ਹੈ, ਆਪਾਂ ਡਿਟੇਲ ਬਾਈ ਤੋਂ ਪੁੱਛਾਂਗੇ।
ਬਾਈ ਜੀ ਪਲੂਣ ਆ ਬੱਚੀ ਜੀ ਇਹ, ਪਹਿਲੇ ਸੂਏ ਸੂਣਾ ਜੀ। ਦੰਦੋਂ ਆਪਾਂ ਕਨਫਰਮ ਵੀਡੀਓ ਦੇ ਵਿੱਚ ਕਰ ਦਾਂਗੇ। ਤਕਰੀਬਨ ਹਫ਼ਤਾ ਤੋਂ 10 ਦਿਨ ਦੇ ਵਿੱਚ ਵਿੱਚ ਸੂਪੂਗੀ, ਭਲਾਂ ਪਾਉਣੀਆਂ ਬੱਚੀ ਨੇ ਸ਼ੁਰੂ ਕਰਤੀਆਂ ਜੀ। 30 ਕਿਲੋ ਦੀ ਮਿਲਕਿੰਗ ਇਹ ਵੀ ਠੰਡੀ ਕਰਵਾ ਦੂਗੀ ਜੀ।
ਸੋ ਠੀਕ ਹੈ, ਹਫਤਾ 10 ਦਿਨ ਹਜੇ ਲੈਂਦੀ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾ ਸੂਆ ਇਹਨੇ ਸੂਣਾ, ਚੰਗਾ ਵਜਨ ਹੈ ਇਹਦਾ ਵੀ, ਚਮਕ ਚਮਕ ਸੋਹਣੀ ਦਿਸਦੀ ਹੈ। ਲਿਆ ਬਾਈ, ਫਿਟਿੰਗ ਵਾਲਾ ਹਵਾਨਾ ਰਹੂਗਾ ਦੋਸਤੋ। ਭਲੂਣ ਜ਼ਰੂਰ ਇੱਕ ਪਾਸੇ ਤੇ ਤੁਹਾਨੂੰ ਥੋੜੀ ਜ਼ਿਆਦਾ ਮਹਿਸੂਸ ਹੋਊ, ਕਿਉਂਕਿ ਬੈਠਣ ਨਾਲ ਪਸ਼ੂ ਦੂਜੇ ਪਾਸੇ ਲੈ ਜਾਂਦਾ ਭਲੂਣ। ਇਸ ਤੋਂ ਅੱਗੇ ਇੱਕ ਹੋਰ ਗਾਂ ਬਾਈ ਤੋਰੂਗਾ।
ਦੂਜਾ ਸੂਆ ਭਾਜੀ, 10 ਤੋਂ 12 ਦਿਨ ਦੀ ਇਹ ਨਰਮ ਹੈ ਜੀ। ਲੇਵਾ ਪੂਰਾ ਕੁਆਲਿਟੀ ਵਾਲਾ ਇਹਦਾ ਵੀ। 32-33 ਕਿਲੋ ਦੀ ਮਿਲਕਿੰਗ ਕਰਵਾਈ ਹੋਈ ਹੈ ਜੀ ਇਹਨੇ। 30 ਤੋਂ 35 ਲੀਟਰ ਦੇ ਵਿੱਚ ਵਿੱਚ ਦੀ ਮਿਲਕਿੰਗ ਸਮਝ ਕੇ ਲੈ ਲਵੇ ਬੰਦਾ ਜੀ। ਕੁਆਲਿਟੀ ਪੱਖੋਂ, ਰੰਗ ਰੂਪ, ਬਰੀਡ ਵਾਈਜ਼ ਬਹੁਤ ਜ਼ਿਆਦਾ ਚੰਗੀ ਹੈ ਜੀ। ਛੋਟਾ ਕੰਨ ਆ ਬਿਲਕੁਲ।
ਉਹ ਢਾਂਚਾ ਦੇਖੋ ਤੁਸੀਂ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ ਰਹੂਗਾ। ਗਾਵਾਂ ਸਾਰੀਆਂ ਦੇ ਥਣ ਅੱਜ ਹੱਥੀਂ ਚਵਾਈ ਵਾਲੇ ਦਿੰਦੇ ਆ, ਭਾਵੇਂ ਮਸ਼ੀਨ ਲਾ ਲਿਓ ਭਾਵੇਂ ਹੱਥੀਂ ਚੋ ਲਿਓ। ਘੁਮਾ ਲਾ ਬਾਈ ਬੰਨ੍ਹ ਦੇ। ਸੋ ਇਹ ਵੀ ਗਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਹਾਜ਼ਰ ਜਿਹੀਆਂ ਗਾਵਾਂ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਤੋਂ ਅੱਗੇ ਗਾਂ ਥੋੜੀ ਕੱਚੀ ਹੈ ਇੱਥੇ, ਇਹਦੀ ਖੜੀ ਦੀ ਡਿਟੇਲ ਦੱਸ ਦੀ ਵਰਿੰਦਰ ਬਾਈ।
ਇਹਦਾ ਵੀਰੇ ਪਿਆ ਟਾਈਮ ਜੀ, ਹਜੇ 20-22 ਦਿਨ ਪਏ ਨੇ ਜੀ।
ਠੀਕ ਹੈ,
ਤਕਰੀਬਨ 30 ਤੋਂ ਪਲੱਸ ਦਾ ਮਿਲਕ ਦਾ ਰਿਕਾਰਡ ਆ ਜੀ ਇਹਦਾ ਵੀ। ਚਲੋ ਚੰਗਾ ਮਿਲਕ ਰਿਕਾਰਡ ਕਰਾ ਦੂਗੀ। ਵਜਨ ਵੁਜਨ ਚੰਗਾ ਜੀ, ਸੀਮਨ ਡਿਟੇਲ ਸਾਰੀ ਮਿਲ ਜੂਗੀ।
ਠੀਕ ਹੈ,
ਤਕਰੀਬਨ ਭਾਜੀ ਸੀਮਨ ਡਿਟੇਲ ਆਪਣੇ ਕੋਲ ਸਾਰੀਆਂ ਗਾਵਾਂ ਦੀ ਹੈ ਜੀ, ਇੱਕ ਅੱਧੀ ਗਾਂ ਹੀ ਹੋਊਗੀ ਜਿਹਦੀ ਨਾ ਹੋਵੇ ਜੀ।
ਠੀਕ ਹੈ। 20 ਤੋਂ 22 ਦਿਨ ਦੋਸਤੋ, ਹੱਥਾਂ ਨੂੰ ਦੇਖੋ, ਬਹੁਤ ਸੋਹਣਾ, ਹਜੇ ਵੀ 22 ਦਿਨ ਬਾਕੀ ਹੈ। ਹਵਾਨਾ ਹੁਣ ਵੀ ਸੋਹਣਾ ਦਿਖਾਉਂਦੀ ਆ, ਪਰ ਹਜੇ ਦਿਨ ਇਹਨੇ ਲੈ ਜਾਣੇ ਆ। ਇੱਕ ਹੋਰ ਗਾਂ ਹਾਜ਼ਰ ਜੀ ਦੀਂਦੀ ਹੈ।
ਇਹ ਬਿਲਕੁਲ ਰੈਡੀ ਆ ਭਾਜੀ, ਦੂਜਾ ਸੂਆ ਜੀ, ਦੰਦੋਂ ਚੌਕ ਦੇ ਦੰਦ ਪੂਰੇ ਕਰਕੇ ਛਿੱਗ ਦੇ ਚੱਕਦੀ ਹੈ ਜੀ ਹਜੇ। ਤੇ 33-34 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ।
ਠੀਕ ਹੈ,
33-34 ਕਿਲੋ ਇਹ ਬੰਦਾ ਮੰਨ ਕੇ ਲੈ ਲਵੇ, ਹਜੇ ਵੀ ਮਤਲਬ 2-4 ਦਿਨ ਕੱਢਦੀ ਹੈ ਜੀ, ਲੇਵੇ 'ਚ ਹਜੇ ਵੀ ਪੂਰੀ ਢਿੱਲ ਪਈ ਹੈ ਜੀ।
ਤੋਰੀਂ ਬਈ ਇਹਨੂੰ। ਸੋ ਦੋਸਤੋ ਇਹ ਤੋਰ ਕੇ ਦਿਖਾ ਦਿੰਦੇ ਆ, 2 ਦਿਨ ਲੈ ਸਕਦੀ ਹੈ ਸੂਣ ਦੇ ਵਿੱਚ ਹਜੇ ਵੀ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਢਾਂਚਾ ਤੁਸੀਂ ਦੇਖ ਲੈਣਾ, ਕੱਚੇ ਚ ਤੋਂ ਉਧਰ ਪੱਕੇ ਚ ਹੀ ਲੈ ਜਾ ਭਾਵੇਂ ਇਹਨੂੰ ਬਈ। ਸੋ ਵੇਹਨੇ ਆ ਥੋੜਾ ਲੰਬਾ ਤੋਰ ਕੇ, ਵੈਸੇ ਇਹ ਹਾਜ਼ਰ ਆ ਗਾਂ ਬਿਲਕੁਲ ਤਿਆਰ।
ਤੇ ਫਾਰਮ ਦੀ ਆਉਣ ਕਰਕੇ ਰੱਸੀ ਦੀ ਅਲਕਤ ਜ਼ਿਆਦਾ ਮਨਾਉਂਦੀਆਂ ਨੇ ਜੀ ਤੁਰਨ ਕਰਕੇ।
ਠੀਕ ਹੈ, ਉਹ ਹਵਾਨਾ ਦੇਖੋ ਤੁਸੀਂ ਕਰਮ ਵਾਲੀ ਦਾ। ਲਿਆ ਵਾਪਸ ਬਈ, ਬੰਦ। ਉਹ ਬਿਲਕੁਲ ਹੱਥੀਂ ਚੁਆਈ ਵਾਲਾ ਥਣ ਆ, ਸੂਣ ਦੀਆਂ ਤਿਆਰੀਆਂ 'ਚ ਹੀ ਹੈ। ਵੱਛੀ ਦੇਵੇ ਕਰਮ ਵਾਲੀ, ਜਿਹੜਾ ਰੇਟ ਬਾਈ ਹੋਰੀ ਦੀ ਗੱਭਣ ਦੀ ਡਿਮਾਂਡ ਕਰਨਗੇ ਉਹ ਤੁਹਾਨੂੰ ਜਾਇਜ਼ ਲੱਗਣ ਲੱਗ ਜਾਣਾ ਹੈ। ਇਹ ਤੋਂ ਅੱਗੇ ਲਾਸਟ ਉੱਤੇ ਹੋਰ ਇੱਕ ਇੱਧਰ ਗਾਂ ਤੁਹਾਨੂੰ ਦਿਖਾ ਦਿੰਦੇ ਆ। ਵਰਿੰਦਰ ਭਾਈ, ਕੀ ਡਿਟੇਲ ਹੈ ਜੀ?
ਇਹ ਭਾਜੀ ਦੂਜਾ ਸੂਆ ਜੀ, ਬਹੁਤ ਚੰਗਾ ਦੁੱਧ ਪਾਇਆ ਹੋਇਆ, 28-29 ਕਿਲੋ ਦੁੱਧ ਪਾਇਆ ਹੋਇਆ, 30 ਤੋਂ ਪਲੱਸ ਦੀ ਮਿਲਕਿੰਗ ਕਰਾ ਦੂ ਜੀ। 15 ਕੁ ਦਿਨ ਪਏ ਨੇ ਹਜੇ ਵੱਛੀ ਦੇ।
ਠੀਕ ਹੈ ਬਾਈ, ਖੜੀ ਰਹਿੰਦੀ ਬਾਈ, ਜਰਸੀ ਕੱਢ ਲਈ ਬਾਹਰ ਉਧਰੋਂ। ਸੋ ਇਹ ਦੱਸੋ ਗੱਭਣ ਵੈੜ ਹੈ ਜਿਹੜੀ ਲਾਸਟ ਉੱਤੇ ਤੁਸੀਂ ਦੇਖ ਰਹੇ ਹੋ, ਫਿਟਿੰਗ ਵਾਲਾ ਹਵਾਨਾ ਬਣਾਊਗੀ, ਪਰ ਹਜੇ ਦਿਨ ਪਏ ਇਸ ਕਰਕੇ ਆਪਾਂ ਤੋਰਦੇ ਨਹੀਂਗੇ। ਇੱਕ ਜਰਸੀ ਤੁਹਾਨੂੰ ਤੋਰ ਕੇ ਦਿਖਾਈਏ, ਉਸ ਤੋਂ ਬਾਅਦ ਚ ਦੋ ਵੈੜਾਂ ਹੀਫਰ ਜਿਹੜੀਆਂ ਗੱਭਣ ਉਹ ਦਿਖਾਉਣੀਆਂ। ਵਰਿੰਦਰ ਬਾਈ, ਇਹਦੀ ਕੀ ਡਿਟੇਲ ਹੈ?
ਵੀ ਜੀ ਦੂਜਾ ਸੂਆ ਜੀ, ਬੜੇ ਵੀਰ ਆਪਾਂ ਨੂੰ ਫੋਨ ਕਰਦੇ ਜਰਸੀ ਲਿਆਓ, ਜਰਸੀ ਲਿਆਓ। ਜਰਸੀ ਵੀ ਜੀ ਚੰਗੀ ਮਿਲਦੀ ਘੱਟ ਹੈ ਜੀ, ਇਸ ਕਰਕੇ ਆਪਣਾ ਹਰੇਕ ਲਾਟ ਦੇ ਵਿੱਚ ਇੱਕ ਅੱਧੀ ਹੁੰਦੀ ਹੈ ਜੀ।
ਠੀਕ ਹੈ।
25 ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ, ਬੰਦਾ 25-26 ਕਿਲੋ ਮੰਨ ਕੇ ਚਾਹੇ ਐਤਕੀ ਲੈ ਲਵੇ ਜੀ।
ਠੀਕ ਹੈ।
ਸੰਭੀ ਬਹੁਤ ਹੈ, ਲਾਈਟ ਹਾਈਟ ਬਹੁਤ ਹੈ ਜੀ, weight ਬਹੁਤ ਹੈ, ਮਤਲਬ ਹਰ ਪੱਖੋਂ ਓਕੇ ਹੈ ਜੀ ਪੂਰਾ। ਬੰਦੇ ਨੇ ਮਤਲਬ ਸਾਂਭ ਕੇ ਬਸ ਦੁੱਧੇ ਚੋਣਾ ਜੀ, 5 ਤੋਂ 4 ਦਿਨ ਦੇ ਵਿੱਚ ਵਿੱਚ ਸੂਪੂਗੀ ਜੀ।
ਸੋ 5-4 ਦਿਨ ਲਊਗੀ ਦੋਸਤੋ। ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ। ਕਈ ਵਾਰਾਂ ਤੁਸੀਂ HF ਦੇਖ ਕੇ ਬਾਅਦ ਤੁਹਾਨੂੰ ਜਰਸੀ ਜਿਹੜੀ ਉਹ ਉਹਦੇ ਨਾਲ ਮੁਕਾਬਲੇ ਛੋਟੀ ਲੱਗੇ। ਹਵਾਨਾ ਚੰਗਾ, ਥਣ ਹੱਥੀਂ ਚੁਆਈ ਵਾਲੇ ਹੈ, ਢਾਂਚਾ ਸੋਹਣਾ ਹੈ, ਮਜ਼ਬੂਤ ਹੈ, ਨਰੋਈ ਹੈ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ। ਬਰੀਡਿੰਗ ਵਾਸਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਜਰਸੀ ਨਸਲ ਦੇ ਵਧੀਆ ਬੱਚੇ ਪਾਊ। ਸੋ ਇਹ ਤੁਹਾਨੂੰ ਜਰਸੀ ਇੱਕ ਦਿਖਾਉਣੀ ਸੀ। ਇਹ ਤੋਂ ਇਲਾਵਾ ਦੋਸਤੋ ਦੋ ਹੀਫਰ ਤੁਹਾਨੂੰ ਕਿਹਾ ਉਹ ਵੀ ਦਿਖਾ ਦਿੰਦੇ ਹਾਂ। ਵਰਿੰਦਰ ਭਾਈ, ਇਸ ਵੈੜ ਦੀ ਕੀ ਡਿਟੇਲ ਹੈ?
ਵੀ ਜੀ ਇਹ ਪਹਿਲੇ ਸੂਏ ਸੂਣਾ ਜੀ, ਇਹਨੇ ਦੁੱਗ ਦਾ ਇੱਕ ਦੰਦ ਚੱਕਿਆ ਜੀ ਹਜੇ। ਤਕਰੀਬਨ ਸੀਮਨ ਡਿਟੇਲ ਸਾਰੀ ਇਹਦੀ, ਇਹਦੀ ਮਾਂ ਦੀ, ਨਾਨੀ ਦੀ, 8 ਪੀੜ੍ਹੀਆਂ ਦਾ ਜਨਰੇਸ਼ਨ ਰਿਕਾਰਡ ਮਿਲ ਜੂ ਜੀ। ਆਪਾਂ ਪੂਰਾ ਇੱਕ ਫਾਰਮ ਖਰੀਦਿਆ ਸੀਗਾ ਜੀ, ਉਹਦੇ ਵਿੱਚ 19 ਤੋਂ ਲੈ ਕੇ 20 ਦੇ ਵਿੱਚ ਵੀ ਜਾਨਵਰ ਸੀਗੇ ਜੀ, ਕੋਈ ਬੱਚੇ ਕੋਈ ਗਾਵਾਂ ਜੀ।
ਅੱਛਾ, ਠੀਕ ਹੈ।
ਉਹ ਤਕਰੀਬਨ ਇਹ ਹੁਣ 6 ਮਹੀਨਿਆਂ ਦੀ ਗੱਭਣ ਹੋ ਗਈ ਜੀ।
6 ਦੀ ਗੱਭਣ ਚ।
ਹਾਂਜੀ, 6 ਦੀ ਚੈੱਕ ਪਾਸ ਹੈ ਜੀ।
ਠੀਕ ਹੈ, ਤੋਰ ਦੇ ਬਾਈ ਇਹਨੂੰ। ਸੋ ਦੋਸਤੋ 6 ਮਹੀਨਿਆਂ ਦੀ ਗੱਭਣ ਹੈ, ਸੀਮਨ ਡਿਟੇਲ ਸਾਰੀ ਬਾਈ ਕਹਿੰਦਾ ਦੇ ਦਿਆਂਗੇ। ਪਿਛਲੀਆਂ ਕੁਛ ਪੀੜ੍ਹੀਆਂ ਦਾ ਰਿਕਾਰਡ ਵੀ ਮਿਲ ਜੂਗਾ।
ਢਾਂਚਾ ਤੁਸੀਂ ਇਹਦਾ ਦੇਖ ਲਓ, ਵਜਨ ਫੁੱਲ ਹੈ। ਦੋਂਦ ਵਾਲਾ ਇੱਕ ਦੰਦ ਇਹਨੇ ਚੱਕਿਆ, ਹੁਣ ਇਹਨੂੰ ਤੁਸੀਂ ਦੋ ਦੰਦ ਚ ਮੰਨੋਗੇ ਤੇ 6 ਮਹੀਨਿਆਂ ਦੀ ਇਹ ਗੱਭਣ ਹੈ।
ਬਾਕੀ ਕਾਰੀਗਰ ਬੰਦਾ ਜਿਹੜਾ ਫਾਰਮ ਦਾ ਕੰਮ ਕਰਦਾ, ਉਹਨੂੰ ਪਤਾ ਨਸਲ ਬਰੀਡ ਬਾਰੇ ਜੀ। ਵੱਛੀ ਦੀ ਦੱਸਣ ਦੀ ਕੋਈ ਲੋੜ ਨਹੀਂ, ਸਰੀਰ ਇਹਦਾ ਪੂਰਾ ਢਾਂਚਾ ਦੱਸ ਰਿਹਾ ਜੀ।
ਉਹ ਚੰਗਾ ਕੱਦ ਕਾਠ ਹੈ, ਫਿਟਿੰਗ ਵਾਲਾ ਹਵਾਨਾ ਪਟਣਾ ਸ਼ੁਰੂ ਕੀਤਾ ਹੈ। ਛੇਆਂ ਦੀ ਗੱਭਣ ਹੈ ਦੋਸਤੋ। ਲੈ ਚੱਲ ਬਈ ਅੰਦਰ ਇਹਨੂੰ। ਸੋ ਇਹ ਹੀਫਰ ਇੱਕ ਵਿਕਰੀ ਵਾਸਤੇ ਸੀ, ਇੱਕ ਹੋਰ ਹੀਫਰ ਹੈਗੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ ਲਾਸਟ ਉੱਤੇ। ਜਿਹੜੀ ਬਈ ਇਹ ਹੀਫਰ ਹੈ,
ਇਹ ਵੀ ਭਾਜੀ ਸੇਮ ਉਮਰ ਦੀ ਹੈ ਜੀ, ਇੱਕ ਦੰਦ ਚੱਕਿਆ ਇਹਨੇ ਵੀ ਜੀ। ਇਹ ਗੱਭਣ ਇਹਦਾ ਪੂਰਾ ਹੈ ਜੀ, 25 ਦਿਨ ਪਏ ਨੇ ਜੀ ਹਜੇ ਸੂਣ ਦੇ।
ਠੀਕ ਹੈ।
ਇਹਦੀ ਵੀ ਡਿਟੇਲ ਸਾਰੀ ਮਿਲ ਜੂਗੀ। ਮਿਨੀਮਮ ਚ ਆਪਾਂ ਮਿਨੀਮਮ ਤੋਂ ਵੀ ਮਿਨੀਮਮ ਗੱਲ ਕਰੀਏ, 35 ਤੋਂ ਪਲੱਸ ਦੀ ਮਿਲਕਿੰਗ ਕਰਵਾਉਣਗੀਆਂ ਜੀ ਵੱਛੀਆਂ ਇਹ।
ਠੀਕ ਹੈ।
ਹਾਂਜੀ।
ਸੋ ਦੋਸਤੋ 25 ਦਿਨ ਬਾਕੀ ਹੈ, ਦੰਦੋਂ ਸੇਮ ਹੀ ਹੈ, ਇਹਨੇ ਵੀ ਇੱਕ ਦੰਦ ਚੱਕਿਆ, ਤੁਸੀਂ ਹੁਣ ਇਹਨੂੰ ਦੋਂਦੀ ਮੰਨੋਗੇ। ਤੋਰ ਦੇ ਬਾਈ। ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ, ਦੂਜੀ ਦੀ ਬਰੀਡ ਤੇ ਇਹਦੀ ਬਰੀਡ ਆਪਸ ਵਿੱਚ ਤੁਹਾਨੂੰ ਅਲੱਗ-ਅਲੱਗ ਥੋੜੀ ਨਜ਼ਰ ਆਊ, ਪਰ ਫਿਟਿੰਗ ਵਾਲਾ ਹਵਾਨਾ ਇਸ ਵੈੜ ਦਾ, ਕੱਦ ਇਹਦਾ ਵੀ ਓਨਾ ਹੀ ਹੈ। 25 ਦਿਨ ਅੱਜ ਬਾਕੀ ਹੈ। ਸੋ ਦੇਖੋ ਇਹਦਾ ਢਾਂਚਾ, ਤੁਸੀਂ ਥਣਾਂ 'ਚ ਬਿੱਥੀ ਦੇਖ ਸਕਦੇ ਹੋ। ਬੰਦੇ ਬਾਈ। ਸੋ ਸਟਰਕਚਰ ਇਹਦਾ ਵੀ ਦੱਸੋ, ਦੇਖ ਲਓ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਜਿਹੜੇ ਵਿਕਾਊ ਸੀਗੇ ਬਾਈ ਕੋਲੋਂ ਸਾਰੇ ਹੀ ਦਿਖਾਤੇ ਆ। ਤੁਸੀਂ ਆ ਕੇ ਆਪਦੀ ਤਸੱਲੀ ਦੇ ਨਾਲ ਆਪਦੀ ਪਸੰਦ ਦਾ ਪਸ਼ੂ ਖਰੀਦਿਓ। ਨੰਬਰ ਸਕਰੀਨ ਉੱਤੇ ਦੋ ਚੱਲਦੇ ਆ, ਇਹਨਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।